ਬੜਾ ਭੀੜ ਭੜੱਕਾ ਰਹਿੰਦਾ ਏ, ਧੱਕੇ ਤੇ ਧੱਕਾ ਪੈਂਦਾ ਏ। ਬੜਾ ਭੀੜ ਭੜੱਕਾ ਰਹਿੰਦਾ ਏ, ਧੱਕੇ ਤੇ ਧੱਕਾ ਪੈਂਦਾ ਏ। ਹਰ ਚੀਜ਼ ਦਾ ਰੇਟ ਤੂੰ ਲਾ ਦਿੱਤਾ ਲਿਖ ਲਿਖ ਕੇ ਫੱਟੀ ਤੇ। ਹਰ ਚੀਜ਼ ਦਾ ਰੇਟ ਤੂੰ ਲਾ ਦਿੱਤਾ ਲਿਖ ਲਿਖ ਕੇ ਫੱਟੀ ਤੇ। ਬੜੀ ਰੌਣਕ ਲੱਗੀ, ਬੜੀ ਰੌਣਕ ਲੱਗੀ ਰਹਿੰਦੀ ਆ ਸ਼ਿੰਦੋ ਤੇਰੀ ਹੱਟੀ ਤੇ। ਬੜੀ ਰੌਣਕ ਲੱਗੀ ਰਹਿੰਦੀ ਆ ਸ਼ਿੰਦੋ ਤੇਰੀ ਹੱਟੀ ਤੇ।
ਐਵੇਂ ਨਹੀਂ ਹੁੰਦੀ ਕਮਾਈ ਵੇ, ਮੈਂ ਰੱਖਦੀ ਬੜੀ ਸਫਾਈ ਵੇ। ਐਵੇਂ ਨਹੀਂ ਹੁੰਦੀ ਕਮਾਈ ਵੇ, ਮੈਂ ਰੱਖਦੀ ਬੜੀ ਸਫਾਈ ਵੇ। ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਵੇ। ਓ ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਵੇ। ਜੇ ਵਧੀਆ ਹੋਵੇ,
ਜੇ ਚੰਗੀ ਹੋਵੇ, ਜੇ ਵਧੀਆ ਹੋਵੇ ਚੀਜ਼, ਗਾਹਕ ਤਾਂ ਆਪੇ ਹੀ ਪੈਂਦਾ ਵੇ। ਜੇ ਚੰਗੀ ਹੋਵੇ ਚੀਜ਼, ਗਾਹਕ ਤਾਂ ਆਪੇ ਪੈਂਦਾ ਵੇ।